ਜੀ।
ਤਰਨ ਤਾਰਨ ਦੀ ਮੱਸਿਆ ਤੇ ਜਿਹੜੇ ਮਾਝੇ ਦੇ ਕਿਸਾਨ ਸੀ, ਮੁੰਡੇ ਚੋਬਰ, ਉਹਨਾਂ ਦੇ ਗਰੁੱਪ ਬਣਾਏ ਹੋਏ ਸੀ।
ਜੀ।
ਉਹਨਾਂ ਨੇ ਕੀ ਕਰਨਾ, ਤੀਵੀਆਂ ਨੂੰ ਇਧਰੋਂ ਤੱਕ ਕੇ ਤਾਹਾਂ ਮਾਰਨੀ, ਚੱਕ ਕੇ ਗਾਹਾਂ ਤੀਵੀਂ।
ਅੱਛਾ।
ਉਹ ਗਾਹਾਂ ਮੂਹਰੇ ਨੂੰ ਚੱਕ ਲੈਣੀ, ਜਾਂ ਤਾਂ ਅਗਵਾ ਕਰ ਲੈਣੀਆਂ ਜਾਂ ਫਿਰ ਉਹਨਾਂ ਖੇਹ ਖਾ ਕੇ ਬਲਾਤਕਾਰ ਕਰਕੇ ਦੋ ਚਾਰ ਦਿਨ ਉਹ ਛੱਡ ਦੇਣੀਆਂ।
ਅੱਛਾ।
ਉਹ ਲੋਕ ਸਾਡੇ ਮਾਲਵੇ 'ਚ ਮਸ਼ਹੂਰ ਹੁੰਦਾ ਸੀ ਵੀ ਜਿਹਨੇ ਤੀਵੀਆਂ ਗਮਾਉਣੀਆਂ ਆਪਦੀਆਂ, ਉਹ ਤਰਨ ਤਾਰਨ ਦੀ ਮੱਸਿਆ ਤੇ ਮੇਲਾ ਦੇਖਣ ਚਲਿਆ ਜਾਵੇ।
ਅੱਛਾ।
ਇਹ ਤੀਵੀਆਂ ਚੱਕਦੇ ਸੀਗੇ ਸਾਰਾ ਕੁਛ। ਇਹਦੀ ਗੱਲ ਅਹ, ਜਿਹੜੀ ਲੋਈਆਂ ਜਾਂ ਖੇਸ ਹੁੰਦੇ ਸੀ ਲੋਕਾਂ ਦੇ ਤੇ ਰੱਖੇ ਵੇ, ਇਹਦੇ ਬਾਰੇ ਮਸ਼ਹੂਰ ਸੀ ਵੀ ਉਹ ਖੇਸ ਲਾ ਲੈਂਦੇ ਨੇ ਵੀ ਇਹ ਤੁਰੇ ਜਾਂਦੇ ਆ ਵੀ ਆਪਣੇ ਮਲਵਈ ਭੋਲੇ ਆ, ਐ ਧਰ ਕੇ ਮੋਢੇ ਤੇ ਗਾਹਾਂ ਤੁਰ ਜਾਂਦੇ। ਉਹ ਇੱਕ ਨੇ ਪਿੱਛੋਂ ਮਾਰਿਆ, ਜਦੋਂ ਖਿੱਚਿਆ, ਖਿੱਚ ਕੇ ਪਿੱਛੇ ਸਿੱਟਤਾ, ਪਿਛਲੇ ਨੇ ਪਿੱਛੇ ਨੂੰ ਸਿੱਟਤਾ।
ਬਿਲਕੁਲ ਬਿਲਕੁਲ।
ਇਹ ਮੱਝ ਦਾ ਕਰੈਕਟਰ ਸੀ ਜਿਹੜਾ ਤੀਵੀਆਂ ਨੂੰ ਤੰਗ ਕਰਨਾ, ਤੀਵੀਆਂ ਨੂੰ ਅਗਵਾ ਕਰਨਾ, ਤੀਵੀਆਂ ਨੂੰ ਕਰਨਾ। ਇਹ ਭਾਈ ਰਣਧੀਰ ਸਿੰਘ ਜਿਹੜੇ ਅਖੰਡ ਕੀਰਤਨ ਜਥੇ ਵਾਲੇ ਆ, ਮਾਝੇ ਦੇ ਜੱਟਾਂ ਬਾਰੇ ਉਹਨਾਂ ਨੇ ਵੀ ਲਿਖਿਆ
ਹੂੰ।
ਵੀ ਫੇਰ ਅਸੀਂ ਜਥੇ ਬਣਾਏ।
ਅੱਛਾ।
ਵੀ ਸਾਡੇ ਕੋਲੇ ਅਹ, ਕਿਰਪਾਨ ਤੇ ਪਾਬੰਦੀ ਸੀ, ਸਫਾ ਜੰਗ ਹੁੰਦੇ ਸੀਗੇ ਜਿਹਨੂੰ ਟਕੂਆ ਕਹਿ ਲੋ, ਵੀ ਫਿਰ ਜਿੱਥੇ ਦੇਖਣੀ ਮੰਡੀਕ ਰਹੇ ਇਹਨਾਂ ਦੇ ਮਗਰ ਪੈ ਜਾਣਾ ਮਾਰਨੇ। ਫਿਰ ਉਹਨੇ ਦੂਰੋਂ ਭੱਜ ਵੀ ਆ ਗਏ ਉਹ ਸ- ਸਰਮਈ ਬਾਣੇ ਵਾਲੇ।
ਬਿਲਕੁਲ ਬਿਲਕੁਲ।
ਜਾਣੀ ਕਿ ਜਿਹੜਾ ਦਰਬਾਰ ਸਾਹਿਬ ਵਕਤ ਕਿਹਾ ਜਾਂਦਾ ਵੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਦੋਂ ਪੁਜਾਰੀ ਸੀ ਵੀ ਉੱਥੇ ਬੇਸਵਾਗਰੀ ਚੱਲਦੀ ਸੀ, ਉੱਥੇ ਵਿਭਚਾਰ ਚੱਲਦਾ ਸੀ, ਉਹ ਕੌਣ ਸੀ ਕਰਨ ਵਾਲੇ? ਇਹ ਮਾਝੇ ਦੇ ਜੱਟ ਹੀ ਸੀ।